ਅੱਛਾ, ਗੇਮ ਉਹ ਬਚ ਗਿਆ। ਤੇ ਅੱਜ ਮੇਰੇ ਨਾਲ ਇੱਕ ਘਟਨਾ ਹੋਰ ਵਾਪਰ ਗਈ, ਮੈਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ। ਦੇਖਿਓ, ਦੇਖ ਦੇਖ,
ਸਹੀ ਗੱਲ ਹੈ, ਸਹੀ ਕੰਮ ਹੈ, ਸਹੀ ਕੰਮ ਹੈ,
ਸਹੀ ਕੰਮ ਹੈ, ਸਹੀ ਕੰਮ ਹੈ ਕਹਿੰਦੀ।
ਸਹੀ ਕੰਮ ਹੈ, ਸਾਰਾ ਸਹੀ ਕੰਮ ਹੈ, ਤੁਹਾਡੀ ਵਜ੍ਹਾ ਨਾਲ ਹੋਇਆ ਤੁਹਾਡੀ।
ਤੇਰੀ ਵਜ੍ਹਾ ਨਾਲ ਹੋਇਆ, ਤੇਰੀ ਵਜ੍ਹਾ ਨਾਲ ਹੋਇਆ। ਓਏ ਓਏ, ਕਰੰਟ ਵੱਜਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਵਲੌਗ ਅਸੀਂ ਰਾਤ ਨੂੰ ਸ਼ੁਰੂ ਕਰ ਰਹੇ ਹਾਂ ਕਿਉਂਕਿ ਪੂਰਾ ਦਿਨ ਸਾਨੂੰ ਟਾਈਮ ਨਹੀਂ ਲੱਗਾ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਪਿਛਲੇ ਹਫਤੇ ਵੀ ਵਲੌਗ ਪ੍ਰੋਪਰ ਬਣੇ ਨਹੀਂ ਹੈਗੇ, ਤਾਂ ਕਰਕੇ ਫਿਲਹਾਲ ਮੈਂ ਸ਼ੁਰੂ ਕਰ ਰਿਹਾ। ਨੰਨੂ ਦੇ ਇੱਕ ਨੰਨੂ ਦਾ ਇੱਕ ਗਿਫਟ ਆਇਆ, ਨੰਨੂ ਨੂੰ ਮੈਂ ਸਪੈਸ਼ਲ ਗਿਫਟ ਦਿੱਤਾ।
ਹਾਂਜੀ,
ਤੇ ਨੰਨੂ ਵਾਸਤੇ ਮੈਂ ਲੈਣ ਕੀ ਗਿਆ ਸੀਗਾ ਵੈਸੇ ਮਨੀ?
ਇੱਧਰ ਕਰੋ ਫਿਰ ਮੈਂ ਦੱਸਾਂ।
ਮਾਸਕ।
ਮਾਸਕ ਲੈਣ ਗਿਆ ਸੀ ਤੇ ਲੈ ਕੇ ਕੀ ਆਇਆ ਉਹ ਤੁਸੀਂ ਹੁਣ ਦੇਖੋ।
ਚਲੋ ਰੁਕ ਜਾਓ, ਮੈਂ ਤੁਹਾਨੂੰ।
ਆਹ ਦੇਖੋ, ਦਿਖਾਓ
ਨੰਨੂ, ਪਹਿਲਾਂ ਤੁਸੀਂ ਤਾਂ ਮੂੰਹ ਦਿਖਾਓ ਆਪਣਾ।
ਚਲੋ ਚਲੋ, one two three go.
ਦਿਖਾਓ, Go. ਓ ਵਾਓ, ਕੈਕਟਸ ਕੀ ਹੈ?
Talking cactus.
Yes
cactus ਵਧੀਆ ਨਾ ਇਹ?
ਯੈਸ।
ਠੀਕ ਹੈ। ਤੇ ਇਹ ਦੇਖੋ, ਹੁਣ ਜੋ ਜੋ ਬੋਲਾਂਗੇ ਆਪਾਂ ਇਹ ਉਹੀ ਉਹੀ ਬੋਲਦਾ ਹੈ, ਠੀਕ ਹੈ। ਤੇ ਇਹਨੂੰ ਆਪਾਂ ਔਨ ਕਰ ਦਈਏ ਥੱਲਿਓਂ।
ਖਾਤੇ ਨੇ। ਹੈਲੋ
ਆ ਲਓ ਜੀ, ਹੋ ਗਿਆ ਜੀ ਔਨ।
ਹੈਲੋ,
ਹੈਲੋ ਕੈਕਟਸ, ਕਿੱਦਾਂ, ਕੀ ਹਾਲ ਨੇ ਤੁਹਾਡੇ? ਨੰਨੂ ਦੇ ਨੰਨੂ ਦੇ ਚਪੇੜਾਂ ਮਾਰੀਆਂ ਨੇ।
ਇਹ ਇਹ ਵੇਖੋ, ਅਸੀਂ ਬਲੌਗ ਬਣਾਉਂਦੇ ਪਏ ਆ। ਇਹ ਵੇਖੋ, ਅਸੀਂ ਬਲੌਗ ਬਣਾਉਂਦੇ ਪਏ ਆ। ਬੋਲਦੇ ਨਹੀਂ ਪਿਆ।
ਬੋਲਦਾ ਨੀ ਪਿਆ।
ਉਹ ਲੱਗਦਾ ਦੀ ਬੈਟਰੀ ਲੋ ਹੋ ਗਈ ਹੈ।
ਨਾਰਾਜ਼ ਹੋ ਗਿਆ, ਨਾਰਾਜ਼ ਹੋ ਗਿਆ।
ਕਿਉਂ? ਨਹੀਂ ਨਹੀਂ।
ਬੈਟਰੀ ਲੋ ਲੱਗ ਰਹੀ ਹੈ ਇਹਦੀ ਬੇਟਾ।
ਬੈਟਰੀ ਲੋ ਹੋ ਗਈ ਹੈ ਇਹਦੀ।
ਬੋਲ ਜਲਦੀ ਬੋਲ।
Hello
Hello cactus,
hello cactus.
Battery low ਹੋ ਗਈ ਹੈ ਲੱਗਦਾ।
ਹੈਲੋ. ਉਹ ਬੋਲੇ ਨਹੀਂ।
ਨਾਰਾਜ਼ ਹੋ ਗਿਆ।
ਉਹ ਯਾਰ, ਇਹਨੂੰ ਕੀ ਹੋ ਗਿਆ? ਤੇ ਨਾਰਾਜ਼ ਹੋ ਗਿਆ ਲੱਗਦਾ। ਬਟਨ ਤੇ ਔਨ ਹੈਗਾ ਹੀ ਹੈ।
ਨਹੀਂ ਨਹੀਂ, ਬੈਟਰੀ ਲੋ ਹੋ ਗਈ ਹੈ ਲੱਗਦਾ ਇਹਦੀ।
ਓਹੋ, ਉਹਨਾਂ ਨੂੰ ਚਾਰਜ ਲਾਉਣਾ ਪੈਣਾ ਸੋਹਣਿਆ। ਚਲੋ ਕੋਈ ਗੱਲ ਨਹੀਂ। ਤੇ ਲੈਣ ਗਿਆ ਸੀ ਇਹਦੇ ਵਾਸਤੇ ਮੈਂ ਉਹ ਮਾਸਕ, ਤੇ ਆਹ ਚੱਕ ਲਿਆਇਆ, ਦੇਖ ਲਓ।
ਮਾਸਕ ਮਿਲਿਆ ਨਹੀਂ ਨਾ।
ਮਾਸਕ ਮਿਲਿਆ ਨਹੀਂ, ਇਹਨੂੰ ਲੈ ਆਏ ਆ ਘਰੇ ਕੈਕਟਸ ਨੂੰ। ਇਹਨੂੰ ਹੁਣ ਆਪਾਂ ਇੱਥੇ ਸਜਾ ਕੇ ਰੱਖ ਦਾਂਗੇ ਉਹ ਉੱਪਰ ਨਾ, ਵਧੀਆ ਲੱਗੇਗਾ, ਠੀਕ ਹੈ ਨਾ?
ਮੈਂ ਸਾਰੇ ਪੁੱਛ, ਤੁਹਾਡੇ ਕੀ ਹਾਲ ਚਾਲ ਹੈ?
ਨੰਨੂ ਪੁੱਛ ਫਿਰ ਆਪਣੇ।
ਹੈਲੋ ਗਾਇਸ, ਅੱਜ ਅਸੀਂ ਬਸ ਕੈਕਟਸ ਲੈ ਕੇ ਆਏ ਸੀ ਪਰ ਮਾਸਕ ਨਹੀਂ ਮਿਲਿਆ ਤੇ ਹੁਣ ਮੈਂ ਪ੍ਰੋਜੈਕਟ ਦੀ ਜਿੱਦ ਕਰਦੀ ਪਈ ਹਾਂ ਕਿਉਂਕਿ ਮੇਰਾ ਪਹਿਲਾ ਵਾਲਾ ਪ੍ਰੋਜੈਕਟ ਬਣਾਉਣ ਵਾਲਾ ਕੰਪੀਟੀਸ਼ਨ ਹੋਣਾ ਹੈ ਆਨੀ ਲੇਟ।
ਕਦੋਂ ਇਹ ਪ੍ਰੋਜੈਕਟ ਕਾਹਦਾ ਬਣੇਗਾ ਤੁਹਾਡਾ?
ਹੁਣ ਪਾਪਾ, ਮੈਂ ਹੁਣ ਕਿਹਾ ਸੀ ਬਈ ਪਾਪਾ ਜੀ, ਤੁਸੀਂ ਨਾ ਕਲੇ ਲੈ ਆਇਓ, ਪਰ ਕਲੇ ਤੇ ਮਿਲੀ ਨਹੀਂ।
ਹੂੰ ਹੂੰ।
ਬਸ ਕੁਛ ਵੀ ਨਹੀਂ ਲੈ ਕੇ ਆਏ।
ਓਹੋ, ਨਹੀਂ ਪ੍ਰੋਜੈਕਟ ਕਾਹਦਾ ਬਣ ਰਿਹਾ ਤੁਹਾਡਾ ਹੁਣ?
ਬਸ ਗਰਮੀਆਂ ਦੀ ਛੁੱਟੀ ਆ ਜਾਣਗੀ, ਫਿਰ ਗਰਮੀਆਂ ਦੀ ਛੁੱਟੀ ਬੰਦ।
ਤੇ ਗਰਮੀਆਂ ਦੀ ਛੁੱਟੀਆਂ ਤਾਂ ਹੁਣ ਤੇ ਤੇ ਸ਼ੁਰੂ ਹੋਈਆਂ ਪੁੱਤ, ਤੀਹ ਤਰੀਕ ਤੱਕ ਛੁੱਟੀਆਂ ਨੇ, ਉਸ ਤੋਂ ਬਾਅਦ
ਅਜੇ ਤਾਂ ਇਹ ਮਹੀਨੇ ਦੀ ਹੈ।
ਹਾਂ ਫਿਰ
ਫੇਰ ਫੇਰ ਇੱਕ ਮਹੀਨੇ ਦੀਆਂ ਫੇਰ ਛੁੱਟੀਆਂ ਹੋ ਜਾਣੀਆਂ ਨੇ, ਹੈਨਾ?
ਹਾਂ ਹਾਂ ਫਿਰ ਪਰ ਪ੍ਰੋਜੈਕਟ ਤੇ ਬਣਾਉਣਾ ਸਹੀ,
ਉੱਥੇ ਬਹਿ ਕੇ ਗੱਲ ਕਰਨਾ,
ਪਰ ਪ੍ਰੋਜੈਕਟ ਤੇ ਬਣਾਉਣਾ ਸਹੀ ਹੁੰਦਾ ਹੈ, ਪਰ
ਘੁੰਮੀ ਹੀ ਜਾਂਦੀ, ਟਿਕਦੀ ਨਹੀਂ ਹੈਗੀ, ਦੇਖ ਲਓ।
ਬਹਿ ਕੇ ਨਹੀਂ ਨਾ ਗੱਲ ਕਰਨੀ।
ਕੋਈ ਗੱਲ ਨੀ, ਕੋਈ ਗੱਲ ਨੀ। ਪਹਿਲਾਂ ਮੈਂ ਸਾਈਡ ਕਰਨਾ।
ਗੱਲ ਏਦਾਂ ਵੀ ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਹਿਰ ਕੀਤਾ ਪਿਆ ਯਾਰ। ਅੱਜ ਜਦੋਂ ਵੀ ਮਤਲਬ ਅਸੀਂ ਸੜਕ ਉੱਥੋਂ ਆਉਂਦੇ ਆ ਨਾ, ਬਾਈਕ ਤੇ ਆਉਂਦੇ ਆ, ਤੇ ਇੱਕਦਮ ਯਾਨੀ ਕਿ ਬਾਹਾਂ ਸੜਨ ਲੱਗ ਜਾਂਦੀਆਂ, ਮੂੰਹ ਸੜਨ ਲੱਗ, ਐਂ ਲੱਗਦਾ ਵੀ ਇੱਦਾਂ ਭੱਠੀ ਚੋਂ ਲੰਘ ਰਿਹਾ। ਇੰਨੀ ਜ਼ਿਆਦਾ, ਲਿਟਰਲੀ ਇੰਨੀ ਜ਼ਿਆਦਾ ਗਰਮੀ ਲੱਗਦੀ ਨਾ ਹੱਦ ਤੋਂ ਜ਼ਿਆਦਾ, ਖਾਸ ਕਰਕੇ ਲੁਧਿਆਣੇ 'ਚ।
ਖਾਸ ਕਰ ਲੁਧਿਆਣੇ 'ਚ।
ਜਦੋਂ ਮਤਲਬ ਉਹ ਵਾਲੇ ਇਲਾਕੇ 'ਚ ਹੁੰਦੇ ਆ ਨਾ ਆਪਾਂ, ਬੱਸ ਅੱਡੇ ਵਾਲੇ ਜਾਂ ਹੋਰ ਜਿਹੜਾ ਸ਼ਹਿਰੀ ਇਲਾਕਾ ਉੱਥੇ ਹੁੰਦੇ ਆ, ਉੱਥੇ ਤਾਂ ਹੱਦ ਹੀ ਹੈ ਨਾ, ਉੱਥੇ ਤਾਂ ਹੱਦ ਹੀ ਹੈ ਗਰਮੀ। ਤੇ ਜਦੋਂ ਆਪਾਂ ਇੱਧਰ ਆ ਜਾਂਦੇ ਆ ਤੇ ਫਿਰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਸਕੂਨ ਮਿਲਦਾ। ਤੇ ਬਾਕੀ ਇਹ ਹੈ ਵੀ ਪਾਣੀ ਪੂਣੀ ਪੀਂਦੇ ਰਹੋ, ਬਸ ਲੱਸੀ ਪੀਂਦੇ ਰਹੋ। ਲੱਸੀ ਸਹੀ ਗੱਲ ਹੈ, ਲੱਸੀ ਬਹੁਤ ਫਾਇਦਾ ਕਰਦੀ ਹੈ।
ਪਾਪਾ, ਇੱਧਰ ਕਰਿਓ, ਇੱਧਰ ਕਰੋ।
ਹਾਂਜੀ ਹਾਂਜੀ।
ਹੈਲੋ ਗਾਇਸ, ਹੁਣ ਮੈਂ ਤੁਹਾਨੂੰ ਆਪਣਾ ਟੈਲੈਂਟ ਦਿਖਾਉਂਦੀ ਹਾਂ, ਪਰ ਸਾਈਡ ਤੋਂ।
ਟੈਲੈਂਟ।
ਇਹ ਇਹ ਓ ਵਾਓ, ਕਿਆ ਟੈਲੈਂਟ ਹੈ, ਵਾਹ ਜੀ ਵਾਹ, ਵੈਰੀ ਗੁੱਡ, ਬਹੁਤ ਅੱਛੇ। ਤੇ ਅੱਜ ਮੇਰੇ ਨਾਲ ਇੱਕ ਘਟਨਾ ਹੋਰ ਵਾਪਰ ਗਈ, ਮੈਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ। ਤੇ ਇੱਕ ਚੱਕਰ ਇਹ ਪਿਆ ਸੀ, ਮੇਰੇ ਮੋਟਰਸਾਈਕਲ ਹੋਇਆ ਸੀ ਚਲਾਨ, ਤੇ ਤਾਂ ਕਰਕੇ ਫਿਰ ਮੇਰੇ ਕੋਲ ਕੁਝ ਵੀ ਨਹੀਂ। ਉੱਪਰੋਂ ਸਭ ਤੋਂ ਵੱਡਾ ਜਿਹੜਾ ਕਾਂਡ ਹੋਇਆ ਉਹ ਨੰਨੂ ਦੀ ਵਜ੍ਹਾ ਨਾਲ। ਨੰਨੂ ਨੇ ਕੀ ਕੀਤਾ, ਸਾਰਾ ਫੋਨ ਵੇਖ ਵੇਖ ਕੇ ਮੇਰਾ ਫੋਨ ਕਰਤਾ ਡੈੱਡ। ਤੇ ਜਦੋਂ ਮੈਂ ਉੱਥੇ ਫੋਨ ਖੋਲ੍ਹਿਆ ਕਿ ਹਾਂ ਆਨਲਾਈਨ ਦਿਖਾਵਾਂ ਹਨਾ, ਤੇ ਉਹ ਫੋਨ ਡੈੱਡ ਸੀਗਾ। ਤੇ ਚਲੋ ਸ਼ੁਕਰ ਹੈ ਪੁਲਿਸ ਵਾਲਾ ਚੰਗਾ ਸੀ, ਉਹਨੇ ਕੁਛ ਨਹੀਂ ਕਿਹਾ, ਉਹਨੇ ਮੇਰੇ ਕਾਗਜ਼ ਸੀਗੇ ਜੇਬ 'ਚ ਪਾਏ, ਉਹ ਮੈਨੂੰ ਵਾਪਸ ਦੇ ਦਿੱਤੇ ਤੇ ਮੇਰੀ ਜਾਨ ਬਚ ਗਈ, ਨਹੀਂ ਤੇ ਸਾਹ ਬਸ ਮੇਰੇ ਗਵਾਚ ਗਏ ਸੀ ਨੰਨੇ, ਬਹੁਤ ਕੰਮ ਖਰਾਬ ਹੋ ਗਿਆ ਸੀਗਾ। ਦੇਖਿਓ ਦੇਖਿਓ ਹੱਸਦੀ ਕਿੱਦਾਂ, ਦੇਖਿਓ ਦੇਖ ਦੇਖ,
ਸਹੀ ਗੱਲ ਹੈ, ਸਹੀ ਕੰਮ ਹੈ, ਸਹੀ ਕੰਮ ਹੈ,
ਸਹੀ ਕੰਮ ਹੈ, ਸਹੀ ਕੰਮ ਹੈ ਕਹਿੰਦੀ।
ਸਹੀ ਕੰਮ ਹੈ, ਸਾਰਾ ਸਹੀ ਕੰਮ ਹੈ, ਤੁਹਾਡੀ ਵਜ੍ਹਾ ਨਾਲ ਹੋਇਆ, ਤੁਹਾਡੀ।
ਤੇਰੀ ਵਜ੍ਹਾ ਨਾਲ ਹੋਇਆ, ਤੇਰੀ ਵਜ੍ਹਾ ਨਾਲ ਹੋਇਆ, ਚੂਹੇ ਆ।
ਮੈਂ ਤੁਹਾਨੂੰ ਟੈਲੈਂਟ ਦਿਖਾਵਾਂ?
ਕੀ ਹੈ?
ਟੈਲੈਂਟ ਦਿਖਾਉਣ ਲੱਗੀ ਉਹ, ਦੇਖੀ।
ਲੋ,
ਚੂਹੇ ਦੀ ਵਜ੍ਹਾ ਨਾਲ ਅੱਜ ਪੁਲਿਸ ਵਾਲਿਆਂ ਨੇ ਮੈਨੂੰ ਘੇਰ ਲਿਆ ਸੀਗਾ।
ਫੇਰ
ਫਿਰ ਕੀ, ਬਚਾਅ ਹੋ ਗਿਆ। ਮੇਰਾ ਫੋਨ ਡੈੱਡ ਸੀਗਾ, ਉਹ 'ਚ ਹੈ ਨਹੀਂ ਸੀ ਹਿਸਾਬ ਦਾ, ਪਰ ਉਹਨੇ ਛੱਡਤਾ, ਉਹਨੂੰ ਕੰਮ ਨਹੀਂ ਸੀਗਾ ਨਾ ਕੋਈ, ਤੇ ਉਹ ਚਲਾ ਗਿਆ ਕਿਸੇ ਦੇ ਨਾਲ, ਤਾਂ ਕਰਕੇ ਮੈਨੂੰ ਛੱਡਤਾ ਅਗਲੇ ਨੇ।
ਇਹ ਦੇਖੋ, ਇਹ ਦੇਖੋ, ਇਹ ਦੇਖੋ ਗਾਇਸ, ਇਹ ਦੇਖੋ, ਇਹ ਦੇਖੋ।
ਹਾਂਜੀ।
ਚਲੋ,
ਓ ਵਾਓ, ਇਹ ਵਾਹ ਜੀ ਵਾਹ, ਇਹ ਓ ਮਾਈ ਗੋਡ, ਧੌਣ ਨਾ ਤੜਾ ਲਈ ਪੁੱਤ ਮੇਰਿਆ, ਕੱਚੀ ਪੁੱਟੀ ਪਾਈ ਹੋਈ ਹੈ।
ਗਾਇਸ, ਗਾਇਸ, ਕੱਚੀ ਪੁੱਠੀ ਪਾਈ ਹੈ।
ਆਈ ਆਂਦਾ।
ਮੇਰਾ ਸੋਹਣਾ।
ਮੈਨੂੰ ਹੋਰ ਵੀ ਕੁਛ ਆਂਦਾ।
ਚੱਲ ਠੀਕ ਹੈ। ਤੇ ਅੱਜ ਸਾਡੇ ਘਰ ਬਣ ਰਹੀ ਹੈ ਜੀ ਬਿਰਿਆਨੀ, ਤੇ ਕੱਲੀ ਬਿਰਿਆਨੀ ਬਣ ਰਹੀ, ਔਰ ਨਾਲ ਕੁਝ ਨਹੀਂ ਹੈਗਾ, ਦਹੀਂ ਦੁਹੀਂ ਹੋਏਗੀ, ਕੱਲੀ ਬਿਰਿਆਨੀ ਖਾਵਾਂਗੇ। ਕਿੰਨੀਆਂ ਸਾਰੀਆਂ ਸਬਜ਼ੀਆਂ ਵਿੱਚ ਪਾ ਕੇ ਬਿਰਿਆਨੀ ਬਣਦੀ, ਜਿਹੜਾ ਪਤਾ ਨਾ ਲੱਗਿਆ ਨਾ।
ਓ
ਤੇ ਅੱਜ ਮੈਂ ਲੰਚ ਵਿੱਚ ਕੇਲੇ ਖਾਦੇ ਹੋਏ ਨੇ, ਹੋਰ ਕੁਝ ਨਹੀਂ ਖਾਦਾ, ਰੋਟੀ ਨਹੀਂ ਖਾਧੀ ਹੋਈ। ਸਵੇਰੇ ਵੀ ਚਾਵਲ ਖਾਦੇ, ਫਿਰ ਕੇਲੇ ਖਾਦੇ ਤੇ ਹੁਣ ਸਿੱਧਾ ਬਿਰਿਆਨੀ ਖਾਣੀ, ਯਾਨੀ ਕਿ ਰੋਟੀ ਅੱਜ ਬਿਲਕੁਲ ਨਹੀਂ ਖਾਧੀ ਹੈਗੀ, ਬਿਲਕੁਲ ਡਾਈਟ ਤੇ ਚੱਲ ਰਿਹਾ ਮੈਂ, ਸਖਤ ਡਾਈਟ
ਅਸੀਂ ਵੀ ਦੋ ਵਜੇ ਆ ਕੇ ਖਾਧੀ ਰੋਟੀ। ਮਨੀ ਦੋ ਵਜੇ ਹਨਾ?
ਹੈ।
ਹਾਂ, ਦੋ ਵਜੇ ਅਸੀਂ ਆਏ ਸੀ ਪੇਪਰ ਪਾ ਕੇ, ਐਵੇਂ ਹੀ ਗਏ ਸੀ ਸਵੇਰ ਦੇ।
ਅੱਛਾ, ਅੱਜ ਪੇਪਰ ਵਧੀਆ ਹੋਇਆ?
ਹੂੰ, ਪੇਪਰ ਵਧੀਆ ਹੋਇਆ ਸੀ।
ਪੇਪਰ ਸੀਗਾ ਅੱਜ ਹੈ ਨਾ? ਠੀਕ ਹੈ। ਤੇ ਹੁਣ ਕਿੰਨੇ ਰਹਿ ਗਏ?
ਅਜੇ ਪਏ ਨੇ ਤਿੰਨ।
ਤਿੰਨ ਪੇਪਰ ਪਏ ਨੇ, ਠੀਕ ਹੈ। ਤੇ ਕੁੱਦੂ ਮੇਰਾ, ਓਏ ਕੀ ਹੋਇਆ ਸੀ? ਸੁਸਤੀ ਛਾ ਗਈ?
ਗੇਮ ਖੇਲਣੀ
ਅੱਛਾ ਅੱਛਾ ਅੱਛਾ, ਗੇਮ। ਉਹ ਬਚ ਗਿਆ, ਮੂੰਹ ਟੁੱਟਣ ਲੱਗਾ ਸੀ, ਵੇਖਿਆ ਮੂੰਹ ਟੁੱਟ ਜਾਣਾ ਸੀ ਹੁਣ।
ਹਾਂ, ਮੂੰਹ ਤੇ ਵੱਜਣਾ ਸੀ ਹੁਣ। ਪਹਿਲਾਂ ਉੱਪਰ ਪੱਖੇ ਤੇ ਐਦਾਂ ਡੈਡੀ ਦੇ ਮੋਢੇ ਤੇ ਚੜੀ ਤੇ ਉੱਪਰ ਉਂਗਲੀ ਕਰਤੀ, ਉਂਗਲ ਵੱਢੀ ਜਾਣੀ ਸੀ ਪੱਖੇ ਨਾਲ।
ਹਾਂ, ਜੋ ਦੁਨੀਆ ਦਾ ਪੁੱਠਾ ਕੰਮ ਨਾ ਇਹ ਕਰਦੀ ਏ, ਸਹੀ ਗੱਲ ਹੈ।
ਮਜ਼ਾ ਆਉਂਦਾ ਕਰਨ ਨੂੰ।
ਦੇਖੀ, ਜੇ ਕੋਈ ਕਹਿ ਦੋ ਨਾ ਤੇ ਅੱਗੋਂ ਕਹੇਗੀ ਮੈਨੂੰ ਮਸਤੀ ਕਰਨ 'ਚ ਮਜ਼ਾ ਆਉਂਦਾ। ਵੇਖਿਓ ਗੰਦਾ ਬੱਚਾ ਜਿਹਾ। ਮਜ਼ਾ ਤੇ ਆ ਜਾਣਾ ਚੰਗੀ ਤਰ੍ਹਾਂ, ਨਾਲੇ ਸਾਨੂੰ ਮਜ਼ਾ ਆਏਗਾ, ਨਾਲੇ ਫਿਰ ਡਾਕਟਰਾਂ ਨੂੰ
ਜੇ ਬੰਕੂ ਡੇ
ਨਿਆਣਿਆਂ ਨੂੰ ਇੰਨਾ ਸਤਾਉਂਦੀ, ਇੰਨਾ
ਵੀ ਆਏਗਾ।
ਜੇ ਬੰਕੂ ਡੇਗੀ ਮੈਂ ਰੋਣਾ ਸੀ ਉਹਨੇ।
ਸਤਾਉਂਦੀ ਨਿਆਣਿਆਂ ਨੂੰ,
ਹੋਰ
ਐ ਮਾਨਿਆਂ ਨੂੰ, ਚੁੰਨੂ ਨੂੰ ਬੜਾ ਸਤਾਉਂਦੀ ਏ।
ਹੋਰ ਉਹਨਾਂ ਨੂੰ ਮਾਰਦੀ ਏ, ਨਾਲੇ ਸਤਾਉਂਦੀ ਏ ਉਹਨਾਂ ਨੂੰ।
ਮੇਰੀ ਗੇਮ ਦੇ।
ਨਾ, ਮਹਾਰਾਣੀ ਬਣਦੀ ਏ ਪੂਰਾ, ਪੂਰੀ ਮਹਾਰਾਣੀ ਬਣਦੀ ਏ।
ਇਹ ਮੂੰਹ ਤੇ ਲੱਗ ਜਾਣਾ ਤੂੰ ਪਿੱਛੇ ਨਾ। ਉੱਠ ਕੇ ਬੈ, ਉੱਠ ਕੇ ਵੇਖਿਆ ਕਰ, ਮੂੰਹ ਤੇ ਦੰਦ ਤੇ ਟੁੱਟ ਜਾਣਾ ਹੈ।
ਹੋਰ ਬੇਟਾ ਟੁੱਟ ਜਾਣਾ ਸੀ ਮੂੰਹ ਤੇ ਦੰਦ ਦੁੰਦ, ਐਨੀ ਜ਼ੋਰ ਨਾਲ ਵੱਜਣਾ ਸੀ ਤੂੰ, ਫਿਰ ਹੋਕੇ ਲੈ ਲੈ ਰੋਂਦੀ ਫਿਰ।
ਜੇ ਦੰਦ ਤੇ ਵੱਜਣ ਫਿਰ ਵਿੱਚ ਹੋ ਜਾਣੀ, ਰੋਂਦੀ ਨੇ ਬਸ ਨਹੀਂ ਹੋਣਾ। ਰੋਂਦੀ ਨੇ ਬਸ ਨਹੀਂ ਕਰਨਾ।
ਆਹੋ। ਹਾਂਜੀ, ਤੇ ਅੱਜ ਲੱਗ ਰਿਹਾ ਤੜਕਾ ਰਾਈ ਦਾ ਟਮਾਟਰ ਦੇ ਵਿੱਚ ਆਪਣੇ ਪਿਆਜ਼ ਤੇ ਹੋਰ ਕੀ ਕੀ ਪਾਇਆ ਜੀ?
ਸੁੱਕੇ ਮਸਾਲੇ, ਇਲਾਇਚੀ, ਤੇਜ ਪੱਤਾ।
ਅੱਛਾ ਅੱਛਾ,
ਅੱਜ ਮੇਰਾ ਮਨ ਕੀਤਾ ਬਿਰਿਆਨੀ ਜੀ ਖਾਣ ਨੂੰ, ਕੁਛ ਤਿੱਖਾ ਜਿਹਾ।
ਓ ਮਾਈ ਗੋਡ। ਤੇ ਅੱਜ ਬਣ ਰਹੀ ਹੈ ਜੀ ਸਾਡੇ ਘਰ ਬਿਰਿਆਨੀ। ਆ ਮਸਾਲੇ, ਆ ਸਿੰਪਲ ਮਸਾਲੇ ਆ ਦੇਖੋ।
ਮਸਾਲੇ ਅੱਜ ਮੈਂ ਕਿੰਨੇ ਮਸਾਲੇ,
ਤੂੰ ਐਮ ਡੀ ਐਚ ਮਸਾਲਾ ਯਾਰ, ਐਮ ਡੀ ਐਚ ਨਾ ਪਾਇਆ ਕਰੋ
ਥੋੜਾ ਜਿਹਾ ਐਮ ਡੀ ਐਚ, ਥੋੜਾ ਜਿਹਾ ਪਾਓ ਭਾਜੀ ਮਸਾਲਾ, ਥੋੜਾ ਜਿਹਾ ਗਰਮ ਮਸਾਲਾ, ਥੋੜੀ ਲਾਲ।
ਯਾਰ, ਉਹਨੇ ਮਨਾ ਕੀਤਾ
ਇੱਕ ਦਿਨ ਖਾਣ ਨੂੰ ਕੁਛ ਨਹੀਂ ਹੁੰਦਾ ਹੈਗਾ।
ਯਾਰ, ਮੇਰੇ ਹਿਸਾਬ ਨਾਲ ਐਮ ਡੀ ਐਚ ਮਨਾ ਕੀਤਾ ਹੋਇਆ, ਕਹਿੰਦੇ ਨਾ ਖਾਓ, ਨਾ ਨਾ ਪਾਉਂਦੀ ਤੇ ਵਧੀਆ ਸੀ ਯਾਰ ਮਨਪ੍ਰੀਤ।
ਚੱਲ
ਤੇ ਗੱਲ ਏਦਾਂ ਵੀ ਹੁਣ ਅੱਜ ਬਿਰਿਆਨੀ ਬਣਨ ਲੱਗੀ ਹੈ। ਮਨਪ੍ਰੀਤ ਕਹਿੰਦੀ ਮੇਰਾ ਦਿਲ ਕੀਤਾ ਸੀਗਾ, ਤੇ ਲੋਕੀ ਕਹਿੰਦੇ ਵੀ ਹੁਣ ਤੁਸੀਂ ਬਿਰਿਆਨੀ ਆਪਣੇ ਬਿਰਿਆਨੀ ਕਹਤਾ, ਹੁਣ ਤੁਸੀਂ ਰੈਸਪੀ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਹੋ, ਗੱਲ ਕੀ ਹੈ, ਕਿਤੇ ਜਾਂਦੇ ਨਹੀਂ ਘੁੰਮਣ ਫਿਰਨ, ਹੈ ਨਾ?
ਕਿਹਨੇ ਕਹਿਣਾ
ਕਿਹਾ ਇੱਕ ਦੋ ਜਣਿਆਂ ਨੇ।
ਅੱਛਾ।
ਤੇ ਫਿਰ ਮੈਂ ਇਹ ਸੋਚਦਾ ਵੀ ਹੁਣ ਗਰਮੀ ਇੰਨੀ ਹੈ ਤੇ ਜਾਵਾਂਗੇ ਕਿੱਥੇ, ਹਨਾ?
ਨਾਲੇ ਮੇਰੇ ਪੇਪਰ ਚੱਲਦੇ ਪਏ।
ਨਾਲੇ ਪੇਪਰ ਚੱਲਦੇ ਪਏ ਨੇ ਇਹਦੇ, ਮੇਨ ਗੱਲ ਤੇ ਇਹੀ ਹੈ ਵੀ ਇਹਦੇ ਪੇਪਰ ਚੱਲਦੇ ਪਏ ਨੇ, ਉੱਪਰੋਂ ਦੀ ਇਹ ਬਿਮਾਰ ਸੀਗੀ ਤੇ ਤਾਂ ਕਰਕੇ ਅਸੀਂ ਜਾ ਨਹੀਂ ਸੀ ਪਾ ਰਹੇ ਕਿਧਰੇ ਵੀ, ਹਨਾ?
ਹੁਣ ਆਪਾਂ ਸੁੱਕੇ ਮਸਾਲੇ ਵਿੱਚ ਪਾ ਦਿੰਦੇ ਹਾਂ।
ਹਾਂ, ਤੇ ਵੈਸੇ ਵੀ ਹੋਰ ਵੀ ਬੜੀਆਂ ਸਾਰੀਆਂ ਪ੍ਰੋਬਲਮਸ ਚੱਲ ਰਹੀਆਂ ਸੀ, ਤਾਂ ਕਰਕੇ ਤੇ ਆਪਾਂ ਨਹੀਂ ਪ੍ਰੋਗਰਾਮ ਬਣਾਇਆ। ਹੁਣ ਦੇਖਾਂਗੇ ਥੋੜ੍ਹਾ ਜਿਹਾ ਬਾਰਿਸ਼ਾਂ ਸ਼ੁਰੂ ਹੋ ਜਾਣ, ਫਿਰ ਆਪਾਂ ਚੱਲਾਂਗੇ ਘੁੰਮਣ, ਠੀਕ ਹੈ ਨਾ? ਆਹੋ। ਤੇ ਇੱਧਰ ਬਹੁਤ ਸੋਹਣਾ ਯਾਰ, ਖੁਸ਼ਬੂ ਬੜੀ ਸੋਹਣੀ ਆ ਰਹੀ ਹੈ, ਤੜਕੇ ਲੱਗ ਰਹੇ ਨੇ। ਆਹਾ ਆਹਾ,
ਇਹ ਤੇ ਕੁਛ ਕੁ ਚੀਜ਼ਾਂ, ਹਾਂ, ਇਹ ਤੇ ਰਹਿ ਹੀ ਗਈ ਪਾਣੀ।
ਓਹੋ ਓਹੋ, ਦਾਲਚੀਨੀ, ਚਲ ਪਾਓ ਦਾਲਚੀਨੀ ਪਾ ਦਿਓ।
ਹੂੰ। ਹੁਣ ਕਿਵੇਂ ਪਾਵਾਂ?
ਯਾਰ ਦੂਜੇ ਕੁੱਕਰ 'ਚ ਨਹੀਂ ਬਣਾਉਂਦੇ?
ਨਹੀਂ ਯਾਰ, ਮੈਨੂੰ ਇਹਦੇ ਵਿੱਚ ਹੀ ਸਹੀ ਲੱਗਦਾ, ਮੰਮੀ ਵੀ ਮਨਾ ਕਰਦੇ ਆ।
ਓਹੋ ਮਾਈ ਗੋਡ, ਚਲੋ ਠੀਕ ਹੈ।
ਹੁਣ ਇਹ ਪਾ ਦਿੰਦੇ ਆਪਾਂ ਧੋਏ ਹੋਏ।
ਤੇ ਆਲੂ ਮਟਰ ਵਿੱਚ ਸ਼ਿਮਲਾ ਮਿਰਚ ਵੀ ਪਾ ਲੈਣੀ ਸੀਗੀ।
ਮੰਮੀ ਕਹਿੰਦੇ ਲਿਆ ਕੇ ਨਹੀਂ ਦਿੱਤੀ ਮੈਨੂੰ।
ਓਹੋ, ਸ਼ਿਮਲਾ ਮਿਰਚ ਲਿਆਣੀ ਥੋੜੀ।
ਹੂੰ, ਕਹਿੰਦੇ ਨਹੀਂ ਪਾਣੀ ਹੈਗੀ ਵਿੱਚ।
ਨਹੀਂ ਅੱਛੀ ਲੱਗਦੀ ਯਾਰ, ਕੋਈ ਹੋਰ ਸਬਜ਼ੀ ਪਾ ਲੈਣੀ।
ਮੈਂ ਤਾਂ ਕਿਹਾ ਸੀ ਗਾਜਰ ਵਗੈਰਾ ਕੁਛ ਐਵੇਂ ਦੀਆਂ ਉਹ ਬੀਨਸ ਹੁੰਦੀਆਂ ਨੇ, ਉਹ ਵਾਲੀਆਂ ਚੀਜ਼ਾਂ ਗਏ ਨਹੀਂ।
ਹਾਂ, ਗਾਜਰਾਂ ਵੀ ਪਾ ਲੈਣੀਆਂ ਸੀਗੀਆਂ। ਹਾਂ, ਸਾਰੀਆਂ ਚੀਜ਼ਾਂ ਪਾ ਕੇ ਬਿਰਿਆਨੀ ਬਣਾਉਣੀ।
ਇਹ ਗਿਆ ਨਹੀਂ ਆਪਣਾ ਆਲਸੀ ਬੰਦਾ,
<laughs> ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਸਿਸਟੈਂਟ ਮਾੜਾ ਆਪਣਾ।
ਹਾਂਜੀ, ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਹਨਾ? ਧਰਮ ਨਾਲ ਅੱਤ ਕਰਾਈ ਵੀ ਗਰਮੀ ਨੇ। ਤੇ ਇੱਧਰ ਚੌਲ ਸੱਟਤੇ ਨੇ ਵਿੱਚ ਤੇ ਨਾਲ ਲੱਗ ਰਿਹਾ ਤੜਕਾ ਸੋਹਣਾ ਸੋਹਣਾ। ਕਿਆ ਬਾਤ ਹੈ, ਖੁਸ਼ਬੂ ਹੀ ਬੜੀ ਯਾਰ ਜ਼ਬਰਦਸਤ ਆ ਰਹੀ, ਕੰਟਰੋਲ ਨਹੀਂ ਹੋ ਰਿਹਾ। ਆਹਾ ਹਾ, ਓਹੋ,
ਅੱਗੇ ਆਪਾਂ ਸਿੰਪਲ ਬਣਾਉਣੇ ਆ।
ਵਾਹ ਜੀ ਵਾਹ, ਪਾਣੀ ਪੈ ਰਿਹਾ।
ਹੂੰ।
ਚਲ ਇਹ ਤਾਂ ਕੋਈ ਵੱਡੀ ਗੱਲ ਨਹੀਂ, ਆਪਾਂ ਤੜਕਾ ਲਾਣਾ ਹੁੰਦਾ, ਨਾਲ ਗੱਲਾਂ ਦਾ ਵੀ ਤੜਕਾ ਲਾਣਾ ਹੁੰਦਾ ਨਾ, ਫਿਰ ਤਾਂ ਹੀ ਗੱਲ ਬਣਦੀ ਹੈ ਨਾ ਵੀ ਵੇਖਣ ਵਾਲਿਆਂ ਨੂੰ ਤਾਂ ਹੀ ਮਜ਼ਾ ਆਉਂਦਾ ਕਿ ਨਹੀਂ। ਇਹ ਕੀ ਤਰਦੀ ਪਈ ਇਹ ਵਿੱਚ, ਕੀ ਕਹਿੰਦੇ ਹੁੰਦੇ ਨੇ ਇਹਨੂੰ?
ਇਹ ਤੇ ਜੀਰਾ ਹੈ।
ਜੀਰਾ, ਜੀਰਾ, ਸੌਰੀ ਜੀਰਾ ਭੁੱਲ ਗਿਆ ਸੀ, ਜੀਰਾ, ਜੀਰਾ ਤਰ ਰਿਹਾ। ਹਾਂ ਬਸ ਬਸ ਹੁਣ ਢੱਕ ਦੇਣਾ।
ਹਾਂਜੀ। ਯੈਸ।
कितने मिनट के लिए?
ਪਾਪਾ, ਪਾਪਾ ਜੀ, ਕਿਹੜੇ?
ਕਦੇ ਨੋਟ ਨਹੀਂ ਕੀਤਾ।
कम से कम इसको पंद्रह बीस मिनट के लिए ढक देंगे और इसके बाद हमारी रेसिपी हो जाएगी तैयार।
ਐਸੇ ਢੱਕ ਦੇਂਗੇ।
ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ। ਤੇ ਸਾਡੀ ਬਿਰਿਆਨੀ ਹੋ ਗਈ ਜੇ ਰੈਡੀ। ਓਏ ਹੋਏ ਹੋਏ, ਇਹਨੂੰ ਤੇ ਤੜਕੇ ਵਾਲੇ ਚੌਲ ਹੀ ਕਵਾਂਗੇ ਕਿਉਂਕਿ ਇਹ 'ਚ ਸਬਜ਼ੀਆਂ ਸੁਬਜ਼ੀਆਂ ਘੱਟ ਨੇ, ਪਰ ਇਹ ਬਣਾਈ ਆਪਾਂ ਬਿਰਿਆਨੀ ਟਾਈਪ ਹੈ ਨਾ,
ਮਸਾਲੇ ਪਾਏ ਨੇ ਆਪਾਂ ਤੜਕੇ ਵਾਲੇ ਚੌਲਾਂ ਦੇ ਵਿੱਚ, ਆਪਾਂ ਕੋਈ ਮਸਾਲਾ ਨਹੀਂ ਪਾਉਂਦੇ ਹੈਗੇ।
ਮਸਾਲੇ ਪਾਏ ਨੇ। ਹਾਂ, ਇੰਨਾ ਮਸਾਲੇ ਨਹੀਂ ਪਾਉਂਦੇ ਹੈਗੇ ਤੜਕੇ ਵਾਲੇ ਚੌਲਾਂ ਦੇ ਵਿੱਚ।
ਸਿੰਪਲ ਹੀ ਬਣਾਉਂਦੇ ਆ ਬਸ।
ਹੂੰ
ਇਹਦੇ ਵਿੱਚ ਜ਼ਿਆਦਾ ਮਸਾਲੇ ਪਾਏ ਨੇ ਮੈਂ ਹੁਣ ਵੇਖ ਕੇ, ਬਾਅਦ ਚ ਗਾਲਾਂ ਨਾ ਕੱਢਿਓ ਮੈਨੂੰ।
ਚਲੋ ਵਧੀਆ, ਪਰ ਐਮ ਡੀ ਐਚ ਮਸਾਲਾ ਨਹੀਂ ਸੀ ਪਾਉਣਾ ਹੈਗਾ ਯਾਰ।
ਚੱਲ ਕੋਈ ਗੱਲ ਨਹੀਂ ਯਾਰ, ਕਦੇ ਕਦੇ ਚੱਲਦਾ ਹੈ।
ਨਹੀਂ ਯਾਰ, ਨਹੀਂ ਪਾਉਣਾ ਸੀਗਾ। ਮਨਪ੍ਰੀਤ, ਕਿਹੜੀ ਚਟਨੀ ਲੈ ਕੇ ਆਣੀ ਹੈ?
ਛੇ ਵਾਰ।
ਕਹਿੰਦੀ ਸ਼ੇਰਵਾਨ, ਸ਼ੇਜ਼ਵਾਨ ਚਟਨੀ ਹੁੰਦਾ, ਸ਼ੇਜ਼ਵਾਨ।
ਵਟਐਵਰ।
ਕਹਿੰਦੀ ਸ਼ੇਰਵਾਨ। ਇਹ ਸ਼ੇਰ ਦੀ ਚਟਨੀ ਲਿਆਉਣ ਨੂੰ ਫਿਰਦੀ, ਚਟਨੀ ਬਣਾਉਣ ਨੂੰ ਫਿਰਦੀ ਸ਼ੇਰ ਦੀ। ਜਦੋਂ ਵੀ ਮਨਪ੍ਰੀਤ ਦੀਆਂ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਇਹ ਨਾ ਪੁੱਠਿਆ ਬੋਲਦੀ, ਹਮੇਸ਼ਾ ਗਲਤ ਬੋਲਦੀ ਹੈ, ਗਾਣੇ ਪੁੱਠੇ ਗਾ ਲੈਂਦੀ ਹੈ ਇਹ। ਬਹੁਤ ਤਕੜਾ ਟੈਲੈਂਟ ਆ ਨੰਨੂ ਤੇਰੇ ਮੰਮਾ ਦੇ ਵਿੱਚ ਯਾਰ, ਤੇਰੇ ਵਿੱਚ ਤੇ ਟੈਲੈਂਟ ਹੈ ਹੀ ਨਹੀਂ ਕੋਈ ਇਦਾਂ ਦਾ ਯਾਰ ਹਲੇ। ਹਾਂ,
ਮੈਂ ਨਹੀਂ ਕੁਝ ਕਰ ਸਕਦੀ, ਮੇਰਾ ਤੇ
ਐਵੇਂ ਹੀ ਕਹਿੰਦਾ।
ਕਹਿੰਦੀ ਮੈਂ ਨਹੀਂ ਕੁਝ ਕਰ ਸਕਦੀ।
ਬੀਬੀ ਲੋ ਬੀਪੀ ਲੋ ਹੋਇਆ।
ਹਾਂ,
ਕਹਿੰਦੀ ਬੀਪੀ ਲੋ, ਤੇਰਾ ਚਪੇੜਾ ਤੇਰੇ ਪੈਣੀਆਂ, ਚੁੱਪ ਚੁੱਪ ਬੋਲ।
ਇਹ ਮੇਰਾ ਇਹ ਵੀ ਮੇਰੇ ਤੋਂ ਸਿੱਖਦੀ।
ਵੇਖ ਲੈ, ਬੜੀ ਖਰਾਬ ਹੈ।
ये देखो मेरा टैलेंट दूसरा वाला, ये देखो और साइड हटो।
ਮੈਂ ਗਾਂਧੀ ਸ਼ਬਦ ਹੋਵਾਂਗੀ, ਨਾਲ ਹੀ ਗਾਣਾ ਛੁੱਟ ਜਾਂਦਾ।
ਹਾਂ, ਆਹੋ, ਇਹ ਸ਼ਬਦ ਗਾਂਦੀ ਗਾਂਦੀ ਵਿੱਚ ਗਾਣਾ ਗਾ ਜਾਂਦੀ ਓਏ ਹੋਏ।
ਉਹ ਟਿਊਨ ਇੱਕੋ ਜਿਹੀ ਮਿਲ ਜਾਂਦੀ ਹੈ।
ਕਰਾਂ ਰਿਕਾਰਡ ਗਈ ਤੇ ਕੋਈ ਯਾਦ ਆਵੇ ਤਾਂ ਦੱਸੀ ਕਿਹੜਾ ਗਾਣਾ ਤੈਨੂੰ ਯਾਦ ਹੈ,
ਗਾਣਾ ਹੈ ਇਹ ਥੋੜੀ।
ਮੰਮਾ ਜੀ ਆ ਦੇਖੋ, ਪੰਛੀ ਉੜੇ ਪੰਛੀ ਉੜੇ
ਸ਼ਬਦ ਯਾਦ ਹੈ। ਪੁੱਤ ਸੱਟ ਲੱਗ ਜਾਣੀ, ਪੰਛੀ ਉੱਡ ਜਾਣਾ। ਆਹੋ, ਕਹਿ ਰਹੀ ਸੀ ਕਿਵੇਂ?
ਸੱਜਣਾ
ਆਏ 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 ਆਏ, ਦੁਬਾਰਾ ਕਰ। ਆਏ ਆਏ, ਓਏ ਓਏ, ਕਰੰਟ ਵੱਜਦਾ।
ਹੁਣ ਤੇ ਮੈਂ
ਹਾਂਜੀ, ਤੇ ਬਿਰਿਆਨੀ ਸਾਡੀ ਆ ਚੁੱਕੀ ਏ ਤੇ ਵੇਰਕਾ ਦਾ ਦਹੀਂ ਏ ਤੇ ਹੁਣ ਅਸੀਂ ਇਹ ਛਕਾਂਗੇ। ਠੀਕ ਹੈ ਜੀ, ਕਾਲੀਆਂ ਮਿਰਚਾਂ ਵਿੱਚ ਮਟਰ ਤੇ ਆਲੂ। ਵਾਹ ਜੀ ਵਾਹ। ਤੇ ਇੱਧਰ ਸਾਡਾ ਕਾਕਾ ਵੀ ਲਿਆਇਆ ਆਪਣਾ ਖਾਣਾ ਤੇ ਗੱਦੇ ਵਿਛਾਏ ਹੋਏ ਨੇ, ਆਰਾਮ ਨਾਲ ਬਹਿ ਕੇ ਥੱਲੇ ਖਾਵਾਂਗੇ। ਠੀਕ ਹੈ ਜੀ ਨੰਨੂ ਜੀ?
ਹਾਂ
ਹਾਂਜੀ, ਠੀਕ ਹੈ, ਬੰਦ ਕਰੋ ਇਹਨੂੰ ਮਾੜਾ ਜਿਹਾ ਫਿਰ। ਤੇ ਇਸ ਵਲੌਗ ਨੂੰ ਆਪਾਂ ਛੋਟੇ ਜਿਹੇ ਨੂੰ ਕਰਦੇ ਆਂ ਇੱਥੇ ਐਂਡ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ ਲਈ ਵਧੀਆ ਜਿਹੇ ਵਲੌਗ ਦਾ ਕਰੋ ਇੰਤਜ਼ਾਰ। ਠੀਕ ਹੈ ਜੀ। ਤੇ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਫਿਰ ਵੀ ਕੋਸ਼ਿਸ਼ ਕਰੀਦੀ ਹੈ ਵੀ ਵਧੀਆ ਤੋਂ ਵਧੀਆ ਵਲੌਗ ਬਣਾਈਏ, ਪਰ ਗਰਮੀ ਨੇ ਗਰਮੀ ਬਸ ਕਰਾ ਦਿੰਦੀ, ਬਾਹਰ ਨਹੀਂ ਜਾ ਹੁੰਦਾ ਕਿਤੇ। ਠੀਕ ਹੈ ਜੀ, ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਨਹੀਂ,
ਨਹੀਂ, ਕਿਉਂਕਿ ਤੁਸੀਂ ਮੇਰਾ ਇਹ ਬੰਦ ਕਰਤਾ।
ਚੱਲ ਠੀਕ ਹੈ ਜੀ, ਠੀਕ ਹੈ ਜੀ।